ਨਾ ਤਾਂ ਮੈਂ ਕਿਤੇ ਕਿਸੇ ਵੀਡੀਓ 'ਚ, ਨਾ ਕਿਸੇ ਪੋਸਟ ਦੇ ਵਿੱਚ ਇਹ ਗੱਲ ਕਹੀ ਵੀ ਰੱਬ ਹੈ ਨਹੀਂ, ਠੀਕ ਹੈ। ਨਾ ਮੈਂ ਕਿਸੇ ਵੀਡੀਓ 'ਚ ਇਹ ਗੱਲ ਕਹੀ ਵੀ ਪਰਮੇਸ਼ ਗੁਰੂ ਨਾਨਕ ਦੇਵ ਜੀ ਨੇ ਕੋਈ ਧਰਮ ਵੱਖਰਾ ਨਹੀਂ ਚਲਾਇਆ। ਨਾ ਮੈਂ ਕਿਤੇ ਇਹ ਗੱਲ ਕਹੀ ਵੀ ਹਥਿਆਰ ਰੱਖਣ ਦੀ ਲੋੜ ਨਹੀਂ, ਅੱਜ ਕੱਲ ਹਥਿਆਰਾਂ ਦੀ ਜੰਗ ਨਹੀਂ, ਵਿਚਾਰਾਂ ਦੀ ਜੰਗ। ਨਾ ਮੈਂ ਇਹ ਗੱਲ ਕਹੀ ਵੀ ਭਾਈ ਵੀ ਕਿਸੇ ਨੂੰ ਜੇ ਕੋਈ ਚੜ੍ਹ ਕੇ ਆਇਆ ਉਹਦੇ ਤੇ ਫਾਇਰ ਕਰਨੇ, ਉਹਨੂੰ ਵੱਢਣਾ ਮਾੜੀ ਗੱਲ ਆ। ਕਰਾਮਾਤਾਂ ਦੇ ਰੌਲੇ ਹਨਾ, ਕੋਈ ਕਹਿੰਦਾ ਕਰਾਮਾਤ ਹੁੰਦੀ, ਕੋਈ ਕਹਿੰਦਾ ਨਹੀਂ ਹੁੰਦੀ। ਉਹ ਕਹਿੰਦੇ ਜੀ ਰੱਬ ਚਾਹਵੇ ਸਭ ਕੁਝ ਕਰ ਸਕਦਾ, ਕੋਈ ਕਹਿੰਦਾ ਜੀ ਨਹੀਂ ਜੀ ਰੱਬ ਹੈ ਹੀ ਨਹੀਂ। ਹੁਣ ਮੈਂ ਆਪਣਾ ਦੱਸ ਦਵਾਂ, ਠੀਕ ਹੈ, ਇੱਥੇ ਬਥੇਰੇ ਜਿਹੜੇ ਹੈਗੇ ਆ ਵੀ ਐਵੇਂ ਮੇਰੇ ਨਾਲ ਮੱਤ ਮਾਰਾ ਕਰਦੇ ਰਹਿੰਦੇ, ਸਿਰ ਫਸਾਉਂਦੇ ਰਹਿੰਦੇ ਆ। ਨਾ ਤਾਂ ਮੈਂ ਕਿਤੇ ਕਿਸੇ ਵੀਡੀਓ 'ਚ, ਨਾ ਕਿਸੇ ਪੋਸਟ ਦੇ ਵਿੱਚ ਇਹ ਗੱਲ ਕਹੀ ਵੀ ਰੱਬ ਹੈ ਨਹੀਂ, ਠੀਕ ਹੈ। ਨਾ ਮੈਂ ਕਿਸੇ ਵੀਡੀਓ 'ਚ ਇਹ ਗੱਲ ਕਹੀ ਵੀ ਪਰਮੇਸ਼ ਗੁਰੂ ਨਾਨਕ ਦੇਵ ਜੀ ਨੇ ਕੋਈ ਧਰਮ ਵੱਖਰਾ ਨਹੀਂ ਚਲਾਇਆ। ਨਾ ਮੈਂ ਕਿਤੇ ਇਹ ਗੱਲ ਕਹੀ ਵੀ ਹਥਿਆਰ ਰੱਖਣ ਦੀ ਲੋੜ ਨਹੀਂ, ਅੱਜ ਕੱਲ ਹਥਿਆਰਾਂ ਦੀ ਜੰਗ ਨਹੀਂ, ਵਿਚਾਰਾਂ ਦੀ ਜੰਗ। ਨਾ ਮੈਂ ਇਹ ਗੱਲ ਕਹੀ ਵੀ ਭਾਈ ਵੀ ਕਿਸੇ ਨੂੰ ਜੇ ਕੋਈ ਚੜ੍ਹ ਕੇ ਆਇਆ ਉਹਦੇ ਤੇ ਫਾਇਰ ਕਰਨੇ, ਉਹਨੂੰ ਵੱਢਣਾ ਮਾੜੀ ਗੱਲ ਆ। ਹੈਂ, ਜਿਹੜੀ ਕਰਾਮਾਤ ਦੀ ਗੱਲ ਆ, ਮੈਂ ਆਪਣੀ ਨਿੱਜੀ ਵਿਚਾਰ ਆ, ਮੇਰੇ ਮੇਰਾ ਕਿਸੇ ਧੜੇਬੰਦੀ ਨਾਲ ਕੋਈ ਸੰਬੰਧ ਨਹੀਂ ਹੈਗਾ। ਹਰੇਕ ਬੰਦਾ ਆਪਣਾ ਸੋਚਦਾ, ਆਪਣਾ ਕਰਦਾ ਆ। ਮੇਰਾ ਇਹ ਮੰਨਣਾ ਵਾ ਵੀ ਜੇ ਤੁਸੀਂ ਬਾਣੀ ਪੜ੍ਹਦੇ ਆ, ਉੱਚਾ ਸੁੱਚਾ ਤੁਹਾਡਾ ਤੁਹਾਡਾ ਜੀਵਨ ਆ, ਤੁਸੀਂ ਸਿਮਰਨ ਬੰਦਗੀ ਕਰਦੇ ਆ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਠੀਕ ਹੈ, ਵੀ ਗੁਰੂ ਪਰਮੇਸ਼ਰ ਜਿਹੜਾ ਸਦਾ ਸਾਡੇ ਨਾਲ ਆ, ਅੰਦਰ ਵਸਦਾ ਉਹ। ਜਿਹੜੀ ਕਰਾਮਾਤ ਵਾਪਰਨੀ ਹੈ ਨਾ, ਉਹ ਜੇ ਗੁਰਜਿੰਦਰ ਸਿੰਘ ਇੱਥੇ ਟਰੱਕ ਦੇ ਵਿੱਚ ਬੈਠਾ ਨਾ, ਜਿੱਥੇ ਮਰਜ਼ੀ ਤੁਰਿਆ ਫਿਰਦਾ, ਭਾਵੇਂ ਜੰਗਲਾਂ 'ਚ ਬੈਠਾ ਹੋਵੇ, ਉੱਥੇ ਵੀ ਕਰਾਮਾਤ ਪਰਮੇਸ਼ਰ ਕਰ ਸਕਦਾ। ਪਰ ਜੇ ਤੁਸੀਂ ਕਹਿੰਦੇ ਆ ਵੀ ਕਿਸੇ ਜਗ੍ਹਾ ਨੂੰ, ਮਤਲਬ ਜੇ ਬੰਦਾ ਮਹਾਨ ਆ, ਜੇ ਬੰਦਾ ਮਹਾਨ ਆ ਫੇਰ ਤਾਂ ਮੰਨ ਲਓ ਦਸ ਬੰਦੇ ਆ ਕਿਸੇ ਪਿੰਡ ਦੇ ਵਿੱਚ ਚਲੇ ਗਏ, ਜਾਂ ਕਹਿ ਲਈਏ ਆਪਾਂ ਕਿਸੇ ਘਰ ਦੇ ਵਿੱਚ ਚਲੇ ਗਏ, ਚੰਗੀ ਉਹਨਾਂ ਦੀ ਸੋਚ ਆ, ਗੰਦਾ ਘਰ ਆ, ਉਹਨੂੰ ਸਵਰਗ ਬਣਾ ਦੇਣਗੇ, ਵਧੀਆ ਸਾਫ਼ ਕਰਕੇ ਐਨ ਚੰਗੀ ਤਰ੍ਹਾਂ ਹਨਾ, ਮੰਨ ਲਓ ਵੀ ਉਹਦੇ ਵਿੱਚ ਰਹਿਣ ਬਸੇਰਾ ਕਰਕੇ ਉਹਨੂੰ ਵਧੀਆ ਬਣਾ ਦੇਣਗੇ ਸਵਰਗ ਵਰਗਾ। ਉੱਥੇ ਹੀ ਇੱਕ ਚੰਗਾ ਘਰ ਦੇ ਦਿਓ ਪੰਜ ਕੁ ਬੰਦਿਆਂ ਨੂੰ, ਗੰਦਿਆਂ ਬੰਦਿਆਂ ਨੂੰ, ਉਹ ਸਵਰਗ ਵਰਗਾ ਘਰ ਨੂੰ ਵੀ ਨਰਕ ਬਣਾ ਦੇਣਗੇ। ਬੰਦੇ ਦੇ ਵਿੱਚ ਦਮ ਆ, ਤੁਹਾਡੇ 'ਚ ਕੁਆਲਿਟੀਆਂ ਵਾ, ਤੁਸੀਂ ਚੰਗੇ ਇਨਸਾਨ ਬਣਦੇ ਆ, ਸੰਸਾਰ ਸੋਹਣਾ ਬਣੂਗਾ। ਪਹਿਲਾਂ ਆਪ ਸੋਹਣੇ ਬਣੋਗੇ, ਫਿਰ ਸੰਸਾਰ ਸੋਹਣਾ ਬਣਾ ਲਓਗੇ। ਜਿਹੜੀ ਕਰਾਮਾਤ ਆ, ਮੈਂ ਉਹਦਾ ਕੋਈ ਏਦਾਂ ਨਹੀਂ ਕਿਤੇ ਵੀ ਕਿਹਾ ਵੀ ਕਰਾਮਾਤ ਹੁੰਦੀ ਨਹੀਂ। ਕਰਾਮਾਤ ਹੋ ਸਕਦੀ ਆ, ਨਿੱਜੀ ਹੋ ਸਕਦੀ ਆ। ਗੁਰਜਿੰਦਰ ਸਿੰਘ ਇੱਥੇ ਟਰੱਕ 'ਚ ਬੈਠਾ, ਜਿੱਥੇ ਮਰਜ਼ੀ ਤੁਰਿਆ ਫਿਰੇ, ਕਰਾਮਾਤ ਹੋ ਸਕਦੀ ਆ, ਪਰਮੇਸ਼ਰ ਕਰ ਸਕਦਾ।
ਪਰ ਜੇ ਤੁਸੀਂ ਕਹਿੰਦੇ ਆ ਵੀ ਕਿਸੇ ਜਗ੍ਹਾ ਦੇ ਉੱਤੇ ਕਰਾਮਾਤ ਆ, ਮੰਨ ਲਓ, ਜਾਂ ਕਿਸੇ ਪਾਣੀ ਦੇ ਵਿੱਚ ਕਰਾਮਾਤ ਆ ਵੀ ਭਾਈ ਇੱਥੇ ਐਸ ਸਰੋਵਰ ਦੇ ਵਿੱਚ ਜਾਂ ਐਸ ਛੱਪੜ ਦੇ ਵਿੱਚ, ਹੁਣ ਤੁਸੀਂ ਕਹੀ ਜਾਂਦੇ ਆ ਵੀ ਭਾਈ ਵੀ ਸਾਡੇ ਸਰੋਵਰ 'ਚ ਕਰਾਮਾਤ ਆ, ਤੇ ਜਿਹੜੇ ਉਹ ਵਡਭਾਗ ਸਿੰਘ ਵਾਲੇ ਆ ਉਹ ਕਹੀ ਜਾਂਦੇ ਵੀ ਸਾਡੇ ਜਿਹੜਾ ਹੈਗਾ ਧੌਲੀ ਧਾਰ ਆ ਉਹਦੇ ਵਿੱਚ ਕਰਾਮਾਤ ਆ, ਠੀਕ ਹੈ। ਹਿੰਦੂ ਕਹੀ ਜਾਂਦੇ ਵੀ ਸਾਡੀਆਂ ਨਦੀਆਂ ਜਿਹੜੀਆਂ ਹੈਗੀਆਂ ਉਹਨਾਂ 'ਚ ਕਰਾਮਾਤ ਆ, ਠੀਕ ਹੈ। ਮੁਸਲਮਾਨ ਆਪਣੀਆਂ ਕਰਾਮਾਤਾਂ, ਉਹ ਈਸਾਈ ਜਿਹੜੇ ਹੈਗੇ ਆ ਉਹ ਕਹਿੰਦੇ ਵੀ ਸਾਡੇ ਹੱਥਾਂ 'ਚ ਕਰਾਮਾਤ ਆ, ਠੀਕ ਹੈ। ਵੀ ਜਿਹੜੀ ਇਦਾਂ ਦੀ ਕਰਾਮਾਤ ਮੰਨਣੀ ਆ ਜੇ ਤੁਸੀਂ, ਤੇ ਫੇਰ ਤਾਂ ਭਾਈ ਫੇਰ ਸਾਰੇ ਸੱਚੇ ਆ। ਤੇ ਜੇ ਤੁਸੀਂ ਨਿੱਜੀ ਨਿੱਜੀ ਮੰਨਦੇ ਆ, ਫੇਰ ਤਾਂ ਪਰਮੇਸ਼ਰ ਦਾ ਜਿਹੜਾ ਕੋਈ ਭਗਤ ਹੋਊਗਾ ਜਾਂ ਉਹਦਾ ਕੋਈ ਸਿਮਰਨ ਬੰਦਗੀ ਕਰੂਗਾ, ਉਹਦੇ ਨਾਲ ਕਰਾਮਾਤ ਵਾਪਰ ਜੂਗੀ। ਪਰ ਜੇ ਤੁਸੀਂ ਜਗ੍ਹਾ ਦੇ ਨਾਲ ਜੋੜਦੇ ਆ ਵੀ ਜਗ੍ਹਾ ਜਿਹੜੀ ਹੈਗੀ ਆ ਕਿਸੇ ਗੁਰਦੁਆਰੇ ਜਾ ਕੇ ਜਾਂ ਕਿਸੇ ਜਗ੍ਹਾ ਤੇ ਜਾ ਕੇ ਕਰਾਮਾਤ ਵਾਪਰਦੀ ਆ, ਉਸ ਜਗ੍ਹਾ ਦੀ ਇੰਨੀ ਪਾਵਰ ਆ, ਫਿਰ ਜਿਹੜੇ ਬਾਕੀ ਸਥਾਨ ਹਿੰਦੂਆਂ ਦੇ ਆ ਜਾਂ ਕ੍ਰਿਸਚਨਾਂ ਦੇ ਆ ਜਾਂ ਮੁਸਲਮਾਨਾਂ ਦੇ ਆ, ਚਾਹੇ ਕੋਈ ਪੀਰ ਦੀ ਜਗ੍ਹਾ ਆ, ਫਿਰ ਉੱਥੇ ਵੀ ਕਰਾਮਾਤ ਆ, ਫਿਰ ਵੀ ਮੰਨਣੀ ਪੈਣੀ ਹੈ। ਤੇ ਜੇ ਤੁਸੀਂ ਆਪਣੇ ਨਿੱਜ ਦੀ ਗੱਲ ਮੰਨੋਗੇ, ਫੇਰ ਤਾਂ ਤੁਹਾਡਾ ਉਹ ਜੀਵਨ ਉੱਚਾ ਸੁੱਚਾ ਹੋਊਗਾ, ਤਾਂ ਫਿਰ ਕਰਾਮਾਤ ਵਾਪਰ ਜਵੇ ਨਾ ਵਾਪਰ ਜਵੇ, ਗੁਰੂ ਦੇ ਸਿੱਖ ਨੇ ਤਾਂ ਉਹਦੇ ਭਾਣੇ 'ਚ ਰਹਿਣਾ, ਉਹਦੇ ਹੁਕਮ 'ਚ ਰਹਿਣਾ ਵਾ। ਜੇ ਸਾਨੂੰ ਦੇ ਦੇਵੇ ਕੁਛ ਤਾਂ ਤਾਂ ਵੀ ਠੀਕ ਆ, ਠੀਕ ਆ, ਤੇ ਜੇ ਕੋਈ ਨਾ ਵੀ ਦੇਵੇ ਤਾਂ ਤਾਂ ਵੀ ਠੀਕ ਆ। ਮੈਂ ਤਾਂ ਬਾਣੀ ਜਿਹੜੀ ਹੈਗੀ ਆ ਇਸ ਚੀਜ਼ਾਂ ਲਈ ਪੜ੍ਹਦਾ ਹੀ ਨਹੀਂ ਹੈ ਵੀ ਮੈਂ ਬਾਣੀ ਪੜ੍ਹਾਂ ਜੀ, ਮੈਂ ਉਦੋਂ ਬਾਅਦ ਚ ਸੁੱਖਾਂ ਸੁੱਖਾਂ ਜੀ, ਹੁਣ ਰੱਬ ਪ੍ਰਮਾਤਮਾ ਮੈਨੂੰ ਆਹ ਦੇ ਦੀ, ਮੈਨੂੰ ਆਹ ਦੇ ਦੀ। ਨਾ ਨਾ, ਇਹਨਾਂ ਚੀਜ਼ਾਂ ਲਈ ਅਸੀਂ ਬਾਣੀ ਨਹੀਂ ਪੜ੍ਹਦੇ। ਨਾ ਮੈਂ ਇਹ ਕਹਾਂ ਵੀ ਭਾਈ ਵੀ ਮੈਂ ਪਾਪ ਬਹੁਤ ਕੀਤੇ ਆ ਗੁਰੂ ਸਾਹਿਬ, ਵੀ ਮੈਂ ਬੰਦੇ ਮਾਰੇ ਆ, ਲੋਕਾਂ ਨੂੰ ਮੈਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਆ, ਠੀਕ ਹੈ, ਤੇ ਹੁਣ ਅਰਦਾਸ ਦੇ ਵਿੱਚ ਮੈਂ ਭੁੱਲ ਬਖਸ਼ਾ ਦੇਵਾਂ, ਠੀਕ ਹੈ। ਦੋ ਤਰ੍ਹਾਂ ਦੇ ਬੰਦੇ ਆ। ਇੱਕ ਬੰਦੇ ਪੜ੍ਹਦੇ ਆ ਗੁਰਬਾਣੀ ਨੂੰ ਗਿਆਨ ਦੇ ਲਈ, ਆਪਣੇ ਆਪ ਦੇ ਵਿੱਚ ਸੁਧਾਰ ਦੇ ਲਈ, ਹਨਾ, ਵੀ ਚਲੋ ਸਾਡੀ ਬੁੱਧੀ ਦਾ ਵਿਕਾਸ ਹੋਵੇ, ਸਾਨੂੰ ਚੰਗੀਆਂ ਚੰਗੀਆਂ ਗੱਲਾਂ ਦਾ ਪਤਾ ਲੱਗੇ, ਅਸੀਂ ਪਰਮੇਸ਼ਰ ਦੇ ਲਾਗੇ ਜਾਈਏ, ਇੱਕ ਪਰਮੇਸ਼ਰ ਨੂੰ ਮੰਨੀਏ, ਵਹਿਮਾਂ ਭਰਮਾਂ ਚੋਂ ਨਿਕਲੀਏ, ਕਰਮ ਕਾਂਡਾਂ ਚੋਂ ਕੁਝ ਚੀਜ਼ਾਂ ਜਿਹੜੀਆਂ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਹੈਗਾ, ਮਤਲਬ ਉਹਨਾਂ ਚੀਜ਼ਾਂ ਤੋਂ ਅਸੀਂ ਬਾਹਰ ਨਿਕਲੀਏ। ਦੂਜੇ ਪਾਸੇ ਬੰਦੇ ਹੈਗੇ ਆ ਵੀ ਜਿਹੜੇ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ, ਠੀਕ ਹੈ, ਗਾਲਾਂ ਕੱਢਣੀਆਂ, ਪਾਪ ਕਰਨੇ, ਝੂਠ ਬੋਲਣਾ, ਇੱਕ ਦੂਜੇ ਨੂੰ ਨਾਲ ਚਲਾਕੀਆਂ ਕਰਕੇ ਦੂਜੇ ਦਾ ਨੁਕਸਾਨ ਕਰਨਾ, ਠੀਕ ਹੈ, ਗੁੰਡਾਗਰਦੀਆਂ ਕਰਨੀਆਂ, ਬੰਦੇ ਮਾਰਨੇ, ਉਹ ਬਾਣੀ ਪੜ੍ਹਦੇ ਆ ਭੁੱਲਾਂ ਬਖਸ਼ਾਉਣ ਦੇ ਲਈ, ਪਾਪ ਬਖਸ਼ਾਉਣ ਦੇ ਲਈ, ਵੀ ਬਾਬੇ ਇਹ ਜਿਹਾ ਪ੍ਰਚਾਰ ਕਰਦੇ ਕਿ ਨਹੀਂ ਵੀ ਤੁਸੀਂ ਜਿੰਨੇ ਮਰਜ਼ੀ ਬੰਦੇ ਮਾਰਦੇ ਹੋ, ਜੋ ਮਰਜ਼ੀ ਕਰ ਲਓ, ਜਦੋਂ ਤੁਸੀਂ ਬਾਣੀ ਪੜ੍ਹਨੀ ਆ ਜਾਂ ਕਿਤੇ ਅਖੰਡ ਪਾਠ ਕਰਵਾਤਾ, ਠੀਕ ਹੈ, ਕਿਸੇ ਜਗ੍ਹਾ ਦੇ ਉੱਤੇ, ਤੇ ਜਾਂ ਕੋਈ ਵੀ ਜਿਹੜਾ ਹੈਗਾ ਆ ਸਿਮਰਨ ਕਰ ਲਿਆ, ਤੁਹਾਡੇ ਜਿਹੜੇ ਪਾਪ ਆ ਬਖਸ਼ੇ ਜਾਣੇ ਆ। ਅਸੀਂ ਤਾਂ ਪਾਪ ਬਖਸ਼ਾਉਣ ਦੇ ਲਈ ਬਾਣੀ ਪੜ੍ਹਦੇ ਹੀ ਨਹੀਂ ਹੈ। ਜੋ ਅਸੀਂ ਕੀਤਾ ਵਾ ਉਹਦੀ ਜੇ ਪਰਮੇਸ਼ਰ ਸਜ਼ਾ ਵੀ ਦਊਗਾ, ਸਾਨੂੰ ਸਜ਼ਾ ਵੀ ਮਨਜ਼ੂਰ ਆ, ਪਰ ਅਸੀਂ ਪੁੱਠਾ ਕੰਮ ਕਰਦੇ ਹੀ ਨਹੀਂ। ਅਸੀਂ ਪ੍ਰਚਾਰ ਦੇ ਵੀ ਇਹੀ ਆ ਵੀ ਪੁੱਠਾ ਕੰਮ ਕਰੋ ਹੀ ਨਾ, ਠੀਕ ਹੈ। ਤੁਹਾਨੂੰ ਪਾਪ ਤੁਸੀਂ ਕਰਨੇ ਕਾਹਤੋਂ ਆ ਵੀ ਜਿਹੜੇ ਤੁਹਾਨੂੰ ਪਾਪ ਬਖਸ਼ਾਉਣ ਦੇ ਲਈ ਅਰਦਾਸਾਂ ਕਰਨੀਆਂ ਪਓ, ਆਪਣਾ ਜੀਵਨ ਸੁਧਾਰੋ, ਠੀਕ ਹੈ। ਪਿਛਲੇ ਪਾਪ ਮੈਂ ਮੰਨਦਾ, ਠੀਕ ਹੈ, ਬਖਸ਼ੇ ਜਾਂਦੇ ਆ, ਪਰ ਜੇ ਬੰਦਾ ਸੁਧਰ ਜਾਵੇ। ਪਰ ਜਿਨ੍ਹਾਂ ਨੇ ਸੁਧਰਨਾ ਹੀ ਨਹੀਂ ਹੈਗਾ, ਚਾਹੇ ਉਹ ਗੁੰਡੇ ਆ, ਚਾਹੇ ਝੂਠ ਬੋਲਣ ਵਾਲੇ, ਬੇਈਮਾਨੀਆਂ ਕਰਨ ਵਾਲੇ ਆ, ਉਹ ਉਹ ਮੁੜ ਕੇ ਅਰਦਾਸਾਂ ਦੇ ਵਿੱਚ ਆਪਣੀਆਂ ਭੁੱਲਾਂ ਬਖਸ਼ਾਉਂਦੇ। ਇਦਾਂ ਕੋਈ ਭੁੱਲਾਂ ਭੱਲਾਂ ਨਹੀਂ ਬਖਸ਼ ਹੁੰਦੀਆਂ, ਨਾ ਉਹਨਾਂ ਨਾਲ ਕੋਈ ਕਰਾਮਾਤਾਂ ਵਾਪਰਨੀਆਂ ਵਾ। ਇਹ ਪੁੱਠੇ ਕੰਮ ਕਰਨੇ ਆ, ਉਹ ਤੁਹਾਡੇ ਸਾਹਮਣੇ ਆਉਣੇ ਹੀ ਆਉਣੇ ਆ। ਜੋ ਬੀਜਿਆ ਨਾ ਉਹ ਵੱਢਣਾ ਪੈਣਾ ਆ। ਇਦਾਂ ਨਹੀਂ ਹੈਗਾ ਵੀ ਤੁਸੀਂ ਬੀਜੋ ਤੁਸੀਂ ਕਿੱਕਰਾਂ ਤੋਂ, ਮੁੜ ਕੇ ਉਦੋਂ ਬਾਅਦ ਚ ਤੁਸੀਂ ਭਾਈ ਦਾਖਾਂ ਭਾਲਦੇ ਆ, ਇਹ ਨਹੀਂ ਮਿਲਣਾ, ਠੀਕ ਹੈ। ਕਰਾਮਾਤ ਜਿੰਨੀਆਂ ਵੀ ਮੇਰੀਆਂ ਪੋਸਟਾਂ ਹੈਗੀਆਂ ਕਿਸੇ ਦੇ ਵਿੱਚ, ਠੀਕ ਹੈ, ਮੈਂ ਇਹ ਗੱਲ ਨਹੀਂ ਕੀਤੀ ਵੀ ਹਾਂ ਬੰਦਾ ਨਿੱਜੀ ਕਰਾਮਾਤਾਂ ਵਾਪਰਦੀਆਂ, ਹੋ ਸਕਦਾ ਕੁਝ ਵੀ ਹੋ ਸਕਦਾ ਹਨਾ। ਤੇ ਨਾ ਮੈਂ ਕੋਈ ਹਥਿਆਰਾਂ ਦਾ ਵਿਰੋਧੀ ਹਾਂ। ਮੈਂ ਤਾਂ ਖੁਦ ਇਹ ਗੱਲ ਕਹਿਣਾ ਵਾਂ ਵੀ ਬੱਕਰੇ ਛਕੋ, ਠੀਕ ਹੈ, ਵੀ ਸੁੱਖਾ ਪੀਣਾ ਸੁੱਖਾ ਵੀ ਪੀਓ, ਜਿਹੜਾ ਚੜ੍ਹ ਕੇ ਆਉਂਦਾ ਜੂਤ ਚੰਗੀ ਤਰ੍ਹਾਂ ਫੇਰੋ। ਜੇ ਕੋਈ ਤਿੰਨ ਤਿੰਨ ਫੁੱਟੇ ਤੇਗੇ ਰੱਖੋ, ਛੋਟੀਆਂ ਕਿਰਪਾਨਾਂ ਪਾਉਣ ਦਾ ਕੋਈ ਫਾਇਦਾ ਨਹੀਂ ਤਿੰਨ ਤਿੰਨ ਇੰਚੀ ਦੀਆਂ। ਸਾਡੀ ਮਜਬੂਰੀ ਹੈ, ਇੱਥੇ ਮੈਂ ਅਮਰੀਕਾ ਦੇ ਵਿੱਚ ਰਹਿਣਾ, ਮੈਂ ਛੋਟੀ ਕਿਰਪਾਨ ਪਾਉਣਾ, ਠੀਕ ਹੈ। ਜਦੋਂ ਮੈਂ ਇੰਡੀਆ ਆਉਣਾ ਆ, ਮੈਂ ਤਿੰਨ ਫੁੱਟਾ ਤੇਗਾ ਕੋਲ ਹੀ ਹੁੰਦਾ, ਠੀਕ ਹੈ। ਬਸ ਐਨ ਪੂਰੇ ਕਾਇਮ ਰਹੋ, ਤਿੰਨ ਤਿੰਨ ਫੁੱਟੇ ਤੇਗੇ ਰੱਖੋ। ਜੇ ਗੰਨ ਦਾ ਲਾਇਸੈਂਸ ਮੰਨ ਲਓ ਲੈ ਕੇ, ਚਾਹੇ ਛੋਟੀ ਗੰਨ ਜਿੰਨੀ ਮਰਜ਼ੀ ਮਾੜੀ ਸਸਤੀ ਗੰਨ ਰੱਖੋ, ਜਿਹੜਾ ਚੜ੍ਹ ਕੇ ਆਉਂਦਾ ਠੋਕ ਦੋ। ਮੈਂ ਕਦੇ ਵੀ ਵਿਰੋਧ ਨਹੀਂ ਕਰੂੰਗਾ। ਇਕੱਲੇ ਬੰਦੇ ਨੂੰ ਜੇ ਚਾਰ ਪੰਜ ਬੰਦੇ ਪੈਂਦੇ ਆ ਨਾ, ਕਿਸੇ ਨੂੰ ਵੀ ਪੈਂਦੇ ਆ, ਉਹ ਭਾਵੇਂ ਮੰਨ ਲਓ ਵੀ ਹਿੰਦੂ ਹੋਵੇ, ਭਾਵੇਂ ਕੋਈ ਮੁਸਲਮਾਨ ਹੋਵੇ, ਕੋਈ ਈਸਾਈ ਹੋਵੇ, ਜੇ ਉਹਦੇ ਤੇ ਕੋਈ ਵੀ ਚੜ੍ਹ ਕੇ ਆਉਂਦਾ ਠੋਕ ਦੋ। ਗੁਰਜਿੰਦਰ ਸਿੰਘ ਕੋਈ ਵਿਰੋਧੀ ਨਹੀਂ ਹੈ ਉਹਦਾ। ਜਿਹੜਾ ਝੁੰਡ ਬਣਾ ਕੇ ਕਿਸੇ ਨੂੰ ਘੇਰਨਾ, ਉਹ ਭਾਵੇਂ ਹਿੰਦੂ ਘੇਰਨ, ਭਾਵੇਂ ਸਿੱਖ ਘੇਰਨ, ਭਾਵੇਂ ਮੁਸਲਮਾਨ, ਕੋਈ ਵੀ ਘੇਰਨ, ਉਸ ਚੀਜ਼ ਦੇ ਆਪਾਂ ਵਿਰੋਧੀ ਹਾਂ, ਠੀਕ ਹੈ। ਜੇ ਕਿਸੇ ਇਕੱਲੇ ਬੰਦੇ ਨੂੰ, ਸਿੱਖ ਨੂੰ, ਭਾਵੇਂ ਉਹ ਖਾਲਿਸਤਾਨੀਆਂ ਦਾ ਹੋਵੇ, ਭਾਵੇਂ ਕਿਸੇ ਵੀ ਗਰਮ ਖਿਆਲੀ ਧਿਰ ਦਾ ਹੋਵੇ ਬੰਦਾ, ਉਹਨੂੰ ਜ਼ਿਆਦੇ ਬੰਦੇ ਘੇਰਨਗੇ, ਠੀਕ ਹੈ। ਆਪਾਂ ਉਹ ਬੰਦੇ ਜਿਹੜੇ ਜ਼ਿਆਦੇ ਆ ਉਹਨਾਂ ਦਾ ਵਿਰੋਧ ਕਰਾਂਗੇ, ਸ਼ੇਰ ਉਹਨੂੰ ਕਵਾਂਗੇ ਜਿਹੜਾ ਇਕੱਲਾ ਹੋਊਗਾ, ਠੀਕ ਹੈ। ਜਿਹੜਾ ਬੰਦਾ ਮੰਨ ਲਓ ਵੀ ਵਿਚਾਰ ਆਪਣੇ ਵੱਖਰੇ ਰੱਖਦਾ ਵਾ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਆ ਵਿਚਾਰ, ਉਹ ਸਮਾਜ ਦੇ ਵਿੱਚ ਹਰੇਕ ਬੰਦੇ ਨੂੰ ਗੱਲ ਕਰਨ ਦਾ ਅਧਿਕਾਰ ਆ। ਪਰ ਜਿਹੜਾ ਬੰਦਾ ਉਹਦੇ ਵਿਚਾਰਾਂ ਦਾ ਜਵਾਬ ਉਹਦੇ ਉਹਦੇ ਵਿਚਾਰ ਆਪਣੇ ਸੱਚ ਦੇ ਵਿਚਾਰਾਂ ਨਾਲ ਦੇ ਕੇ ਕੱਟ ਨਹੀਂ ਸਕਦਾ, ਉਹਦੇ ਹੱਥੀਂ ਪੈਂਦਾ, ਉਹਦੇ ਗਲੀਂ ਪੈਂਦਾ, ਠੀਕ ਹੈ, ਕੋਈ ਵੀ ਉਹਦੇ ਤੇ ਹਮਲਾ ਕਰਦਾ ਹੈ, ਅਸੀਂ ਤੇ ਕਿਸੇ ਤੇ ਹਮਲਾ ਕਰਦੇ ਨਹੀਂ, ਅਸੀਂ ਤੇ ਕਹਿ ਸਕਦੇ ਹਾਂ, ਪਰ ਜਿਹੜਾ ਹਮਲਾ ਕਰਦਾ, ਠੀਕ ਹੈ, ਅਸੀਂ ਉਹਦੇ ਵਿਰੋਧੀ ਹਾਂ। ਜੇ ਕੋਈ ਚੜ੍ਹ ਕੇ ਆਵੇ, ਉਹਦੇ ਵਾਸਤੇ ਜਿਹੜਾ ਹੈਗਾ ਗੁਰੂ ਸਾਹਿਬ ਨੇ ਹਥਿਆਰ ਦਿੱਤੇ ਸੀ ਤੇ ਜਾਂ ਕੋਈ ਮਜਲੂਮ ਦੀ ਰੱਖਿਆ ਵਾਸਤੇ, ਨਾ ਕਿ ਵੀ ਤੁਹਾਡੀਆਂ ਕਿਰਪਾਨਾਂ ਜਿਹੜੀਆਂ ਹੈਗੀਆਂ ਤੇ ਜਿਹੜੀਆਂ ਗੰਨਾਂ ਹੈਗੀਆਂ ਵਾ, ਬੰਦੂਕਾਂ, ਉਹ ਇਸ ਕਰਕੇ ਦਿੱਤੀਆਂ ਸੀ ਵੀ ਤੁਸੀਂ ਕਿਸੇ ਨੂੰ ਜਾ ਕੇ ਕੁੱਟਿਆ ਹੋ, ਕਿਸੇ ਦੇ ਘਰੇ ਜਾ ਕੇ ਬਦਮਾਸ਼ੀਆਂ ਕਰੋ, ਗੁੰਡਾਗਰਦੀਆਂ ਕਰੋ, ਇਸ ਕੰਮ ਵਾਸਤੇ ਨਹੀਂ ਦਿੱਤੇ ਸੀ। ਹੁਣ ਇਹ ਗੱਲਾਂ ਮੈਂ ਠੀਕ ਹੈ ਸਾਰੀਆਂ ਸਮਝਾਤੀਆਂ ਤੁਹਾਨੂੰ, ਠੀਕ ਹੈ। ਵੀ ਹੁਣ ਜਿਹੜਾ ਵੀ ਜਿੰਨੇ ਵੀ ਭਾਈ ਆਪਣਾ ਮੱਤ ਮਾਰਾ ਕਰਨਾ ਹੋਵੇ, ਮੇਰੇ ਨਾਲ ਮੈਸੇਜ ਕਰ ਦੇਵੇ ਮੈਨੂੰ ਇਨਬਾਕਸ ਦੇ ਵਿੱਚ, ਤਾਂ ਮੈਂ ਕਰਨ ਨੂੰ ਤਿਆਰ ਹਾਂ, ਠੀਕ ਹੈ। ਯਾਨੀ ਕਿ ਤੁਸੀਂ ਚਾਹੁੰਦੇ ਆ ਵੀ ਹਰੇਕ ਬੰਦਾ ਜਿਹੜਾ ਹੈਗਾ ਆ ਉਹ ਧੜੇਬੰਦੀ ਨਾਲ ਜੁੜਿਆ ਹੋਣਾ ਚਾਹੀਦਾ। ਮੰਨ ਲਓ ਵੀ ਜੇ ਢੰਡਰੀਆਂ ਵਾਲੇ ਦਾ ਬੰਦਾ ਹੈਗਾ, ਫਿਰ ਢੰਡਰੀਆਂ ਵਾਲੇ ਨੇ ਜਿਹੜੀਆਂ ਗੱਲਾਂ ਕਹੀਆਂ ਉਹਨਾਂ ਦਾ ਜਵਾਬ ਦੇਵੇ, ਹੈ। ਜੇ ਟਕਸਾਲ ਦਾ ਬੰਦਾ ਆ ਤੇ ਜਿਹੜੀਆਂ ਟਕਸਾਲ ਨੇ ਗਲਤੀਆਂ ਕੀਤੀਆਂ ਉਹਨਾਂ ਦਾ ਜਵਾਬ ਦੇਵੇ, ਹੈ। ਜੇ ਕੋਈ ਮਿਸ਼ਨਰੀਆਂ ਦਾ, ਉਹ ਮਿਸ਼ਨਰੀਆਂ ਦੀ ਆਹ ਗੱਲ ਠੀਕ ਨਹੀਂ ਹੈਗੀ, ਉਹ ਉਹ ਜਵਾਬ ਦੇਵੇ। ਜੇ ਨਿਹੰਗਾਂ ਦੇ ਵਿੱਚੋਂ ਆ, ਅੱਛਾ ਜੀ ਉਹ ਪੂਲੇ ਨਿਹੰਗ ਤੇ ਆ ਜਾਂਦੇ ਆ, ਫਿਰ ਜੀ ਪੂਲਾ ਨਿਹੰਗ ਇਦਾਂ ਸੀ। ਸਾਡਾ ਮੰਨ ਲਓ ਕਿਸੇ ਨਾਲ ਕੀ ਲੈਣਾ ਦੇਣਾ ਪੂਲੇ ਨਿਹੰਗ ਨਾਲ ਜਾਂ ਢੰਡਰੀਆਂ ਵਾਲੇ ਨਾਲ ਜਾਂ ਕੋਈ ਮਿਸ਼ਨਰੀ ਜਾਂ ਕੋਈ ਹੋਰ ਵੀ ਜਿਹੜਾ ਮਰਜ਼ੀ ਧੜੇਬੰਦੀ ਹੋਵੇ। ਅਸੀਂ ਤਾਂ ਸੱਚ ਚੱਕਦੇ ਆ, ਸੱਚ ਤਾਂ ਕੋਈ ਵੀ ਬੋਲ ਸਕਦਾ। ਜੇ ਕੋਈ ਟਕਸਾਲ ਦੀ ਕੋਈ ਗੱਲ ਸਾਨੂੰ ਵਧੀਆ ਲੱਗਦੀ ਆ, ਅਸੀਂ ਉਹਦੇ ਵੀ ਸਪੋਰਟਰ ਆ। ਜੇ ਕੋਈ ਮਿਸ਼ਨਰੀਆਂ ਦੀ ਵਧੀਆ ਲੱਗਦੀ ਆ ਤੇ ਢੰਡਰੀਆਂ ਵਾਲੇ ਦੀ ਵਧੀਆ, ਤੇ ਆਪਾਂ ਉਹ ਵੀ ਉਹਦੀ ਵੀ ਸਪੋਰਟਰ ਆ।
ਗੁਰਜਿੰਦਰ ਸਿੰਘ ਤਰਕ ਨੂੰ ਪਹਿਲ ਦਿੰਦਾ ਵਾ। ਜਿਹੜਾ ਬੰਦਾ ਤਰਕ ਦੇ ਆਧਾਰ ਤੇ ਗੱਲ ਕਰੂਗਾ, ਸੱਚ ਦੀ ਗੱਲ ਕਰੂਗਾ, ਉਹਦੀ ਆਪਾਂ ਹਮਾਇਤ ਕਰਾਂਗੇ, ਉਹ ਜਿਹੜੀ ਮਰਜ਼ੀ ਧੜੇਬੰਦੀ ਕਰਦੀ ਹੋਵੇ। ਤੇ ਉਹ ਹਾਂ, ਇਹ ਗੱਲ ਜ਼ਰੂਰ ਆ ਵੀ ਹਰਨੇਕ ਸਿੰਘ ਨੇਕੀ ਹੋ ਗਿਆ, ਢੱਡਰੀਆਂ ਵਾਲਾ ਹੋ ਗਿਆ, ਮਿਸ਼ਨਰੀ ਹੋ ਗਿਆ, ਧਰਮ ਸਿੰਘ ਨਿਹੰਗ ਹੋ ਗਿਆ, ਇਹ ਤਰਕ ਦੇ ਆਧਾਰ ਤੇ ਗੱਲ ਕਰਦੇ ਆ, ਠੀਕ ਆ, ਵੀ ਉਹ ਮੈਨੂੰ ਵਧੀਆ ਲੱਗਦੇ ਉਹ ਵੀ ਹਾਂ ਵੀ ਉਹ ਬੰਦੇ ਐਨ ਪੂਰਾ ਅੱਗ ਕੱਢਦੇ ਆ, ਤਸੱਲੀ ਕਰਾਉਂਦੇ ਤੁਹਾਡੀ, ਠੀਕ ਹੈ, ਸਾਰਿਆਂ ਦੇ ਜਿਹੜੇ ਸ਼ਰਧਾਵਾਨਾਂ ਦੇ। ਉਹ ਤੁਸੀਂ ਕਮਲੇ ਮੂਰਖੋ, ਗੁਰੂ ਸਾਹਿਬ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸ਼ਰਧਾਵਾਨਾਂ ਦੀਆਂ ਐਨ ਪੂਛਾਂ ਚਕਾਈਆਂ ਸੀ, ਇਤਿਹਾਸ ਗਵਾਹ ਆ, ਠੀਕ ਹੈ, ਸਾਰੀਆਂ ਚੀਜ਼ਾਂ ਦਾ ਖੰਡਨ ਕੀਤਾ ਸੀ ਵੀ ਇਦਾਂ ਨਹੀਂ ਹੁੰਦਾ। ਅੱਜ ਫੇਰ ਤੁਸੀਂ ਉੱਥੇ ਦੇ ਉੱਥੇ ਖੜੇ ਆ। ਜਿਹੜੀ ਗੁਰਬਾਣੀ ਹੈ ਨਾ, ਉਹ ਸੱਚ ਹੀ ਰਹਿਣੀ ਆ। ਉਹ ਪਹਿਲਾਂ ਵੀ ਸੱਚ ਸੀ, ਹੁਣ ਵੀ ਸੱਚ ਆ, ਗਾਂਹ ਵੀ ਸੱਚ ਰਹਿਣੀ ਆ। ਉਹ ਜਿਹੜੀਆਂ ਭੇਡ ਬਿਰਤੀ ਵਾਲੀਆਂ ਚੀਜ਼ਾਂ, ਜਿਹੜੀਆਂ ਮਤਲਬ ਵੀ ਤੁਸੀਂ ਕਰਮਕਾਂਡੀ ਲੋਕ, ਜਿਹੜਾ ਤੁਸੀਂ ਸਵਾਰਥੀ ਲੋਕ ਹੋ ਕੇ ਆਪਣਾ ਰੋਜੀ ਰੋਟੀ ਦਾ ਮਸਲਾ ਬਣਾਇਆ, ਤੁਹਾਡੇ ਤੇ ਉਹ ਗੱਲਾਂ ਲੱਗਣੀਆਂ ਲੱਗਣੀਆਂ। ਗੁਰਬਾਣੀ ਦੀ ਕਥਾ ਸੁਣੀ ਹੈ ਨਾ, ਮਤਲਬ ਐਨ ਚੰਗੀ ਤਰ੍ਹਾਂ ਵਧੀਆ ਸਾਰੀ ਦੀ ਸੁਣੋ ਜਾਂ ਸਹਿਜ ਪਾਠ ਸੁਣੋ। ਜੇ ਤੁਸੀਂ ਨਿਕੰਮੇ ਬੰਦੇ ਆ, ਕਿਉਂਕਿ ਹਰੇਕ ਬੰਦੇ ਨੂੰ ਅੰਦਰ ਅੰਦਰ ਦਾ ਪਤਾ ਹੁੰਦਾ ਵੀ ਮੈਂ ਕਿੱਦਾਂ ਦਾ ਆ। ਜੇ ਤੁਸੀਂ ਲਾਲਚੀ ਆ, ਬੇਈਮਾਨੀ ਆ, ਮਨਮੁਖਾਂ, ਹੇਰਾਫੇਰੀਆਂ ਕਰਦੇ ਆ, ਹਨਾ, ਗੁਰੂ ਦੀ ਸਿੱਖਿਆ ਤੇ ਨਹੀਂ ਚੱਲਦੇ, ਦੋ ਢਾਈ ਸੌ ਅੰਗ ਤੱਕ ਜਾਂਦੇ ਆ, ਚੀਕਾਂ ਨਿਕਲ ਜਾਂਦੀਆਂ ਬੰਦੇ ਦੀਆਂ ਸਹਿਜ ਪਾਠ ਕਰੇ ਤਾਂ, ਉਥੇ ਇੰਨਾ ਜਲੂਸ ਕੱਢਿਆ ਹੋਇਆ ਮਨਮੁਖ ਦਾ, ਠੀਕ ਹੈ। ਤੇ ਜੇ ਕੋਈ ਬੰਦਾ ਵਧੀਆ ਆ, ਮੰਨ ਲਓ ਆਪਣੇ ਆਪ ਨੂੰ ਕਿਰਦਾਰ ਵਧੀਆ ਰੱਖਦਾ ਵਾ, ਤੇ ਉਹਨੂੰ ਉਸ ਗੱਲਾਂ ਦਾ ਗੁੱਸਾ ਹੀ ਨਹੀਂ ਲੱਗਦਾ। ਗੁਰਬਾਣੀ ਦੇ ਦੀਆਂ ਪੰਕਤੀਆਂ ਦੇ ਜੇ ਅਰਥ ਕਰੀਏ ਤੇ ਗੁੱਸਾ ਉਹਨਾਂ ਨੂੰ ਲੱਗਦਾ ਵਾ ਜਿਹੜੇ ਮਨਮੁਖ ਆ, ਠੀਕ ਹੈ। ਕਈ ਬੰਦੇ ਤੇ ਗੁਰਬਾਣੀ ਦੇ ਅਰਥ ਹੀ ਨਹੀਂ ਸੁਣ ਸਕਦੇ। ਤੇ ਜੇ ਹੁਣ ਤੁਸੀਂ ਚੰਗੇ ਕੰਮ ਕਰੋ, ਆਪਣਾ ਜੀਵਨ ਥੋੜਾ ਜਿਹਾ ਸੁਧਾਰ ਲਓ, ਵਧੀਆ ਬਣਾ ਲਓ, ਤੇ ਗੁਰਬਾਣੀ ਤੇ ਮਿੱਠੀ ਲੱਗਦੀ, ਮਿੱਠੀ ਐਨ ਨਜ਼ਾਰਾ ਆਉਂਦਾ, ਆਨੰਦ ਆਉਂਦਾ ਗੁਰਬਾਣੀ ਸੁਣ ਕੇ ਵੀ ਵਾਹ ਜੀ ਵਾਹ, ਮੰਨ ਲਓ ਵੀ ਗੁਰੂ ਸਾਹਿਬ ਨੇ ਕੀ ਕਿਹਾ, ਕਿਉਂਕਿ ਗੱਲਾਂ ਤੁਹਾਡੇ ਤੇ ਲੱਗਣੀਆਂ ਨੇ। ਜੇ ਹੁਣ ਤੁਸੀਂ ਪੁੱਠੇ ਕੰਮ ਕਰਨੇ ਆ, ਗੁਰੂ ਦੀ ਸਿੱਖਿਆ ਨਹੀਂ ਮੰਨ ਲਓ ਮੰਨਣੀ ਹੈਗੀ, ਤੇ ਫਿਰ ਗੁਰਬਾਣੀ ਤੁਹਾਡੇ ਤੇ ਵੀ ਲੱਗਣੀ ਹੈ, ਫਿਰ ਉਹ ਤੁਹਾਨੂੰ ਗੁੱਸਾ ਆਊਗਾ, ਫਿਰ ਤੁਸੀਂ ਲੜਨ ਪੈਂਦੇ ਆ ਦੂਜੇ ਦੇ ਗਲ, ਠੀਕ ਹੈ। ਵਿਕਾਰ ਵਿਕਾਰ ਸਾਰੇ ਬੰਦੇ ਪ੍ਰਚਾਰ ਕਰਦੇ ਸੀ, ਪੰਜ ਵਿਕਾਰ ਇਹਨਾਂ ਤੋਂ ਦੂਰ ਰਹਿਣਾ। ਉਹ ਜਨਾਨੀਆਂ ਨਾਲ ਬੰਦੇ ਫੜੇ ਜਾਂਦੇ, ਠੀਕ ਹੈ। ਇੱਥੇ ਲਾਲਚ ਦੇ ਵੱਸ ਹੋ ਕੇ ਤੁਸੀਂ ਪ੍ਰੋਗਰਾਮ ਲਾਉਂਦੇ ਫਿਰਦੇ, ਪ੍ਰਚਾਰਕ ਜਿੰਨੇ ਹੈਗੇ ਆ, ਠੀਕ ਹੈ, ਕਿੰਨੇ ਕਿੰਨੇ ਪੈਸੇ ਲੈਣੇ ਤੁਸੀਂ, ਤੇ ਕ੍ਰੋਧ ਤੁਹਾਨੂੰ ਮੰਨ ਲਓ ਗੁੱਸਾ ਤੁਹਾਨੂੰ ਆਉਣ ਡਿਆ, ਲੋਕਾਂ ਨੂੰ ਤੁਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਡਏ ਆ, ਠੀਕ ਹੈ, ਵਿਕਾਰੀ ਤੁਸੀਂ ਬੰਦੇ ਆ। ਉਦਾਂ ਤੁਸੀਂ ਪੰਥ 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 ਦਾ ਰੌਲਾ ਪਾਇਆ ਵਾ, ਭਾਈ ਵੀ ਬੰਦੇ ਬਣ ਕੇ ਜਿਹੜਾ ਹੈਗਾ ਨਾ, ਜਦੋਂ ਜ਼ਿੰਦਗੀ ਜੀਓਗੇ ਤੁਸੀਂ ਆਪਣੀ, ਬਾਂਦਰਾਂ ਤੋਂ ਬੰਦੇ ਕਹਿੰਦੇ ਨਾ ਬਣੇ ਸੀ, ਅੱਜ ਵੀ ਉਹ ਲੋਕ ਬਾਂਦਰ ਹੀ ਆ, ਠੀਕ ਹੈ, ਵੀ ਜਿਹੜੇ ਜਿਹੜੇ ਗਲਤ ਕੰਮ ਕਰਦੇ ਆ, ਪੁੱਠੇ ਕੰਮ ਕਰਦੇ ਆ। ਜੂਨਾਂ ਜਿਹੜੀਆਂ ਤੁਸੀਂ ਕਹਿੰਦੇ ਆ ਨਾ ਵੀ ਹਾਂ ਵੀ ਆ ਜੂਨਾਂ ਜੀ ਆਹ ਹੁੰਦੀਆਂ ਆਹ ਹੁੰਦੀਆਂ, ਸਾਰੀਆਂ ਜੂਨਾਂ ਤੁਸੀਂ ਜੀਂਦੇ ਜੀ ਹੰਢਾਉਣੇ ਆ। ਸਿੱਧੇ ਕੰਮ ਕਰਿਆ ਕਰੋ, ਅਕਲ ਵਾਲੇ ਕੰਮ ਕਰੋ, ਤੁਹਾਡਾ ਸਮਾਜ ਦੇ ਵਿੱਚ ਇੱਜ਼ਤ ਮਾਣ ਵਧੇ, ਠੀਕ ਹੈ। ਗੱਲ ਗਰਾਊਂਡ ਲੈਵਲ ਦੀ ਹੈਗੀ ਹੈ, ਗਰਾਊਂਡ ਲੈਵਲ ਤੇ ਲੋਕਾਂ ਨਾਲ ਪਿਆਰ ਸਤਿਕਾਰ ਨਾਲ ਰਹੋ।
ਗੁਰਮਤਿ ਦਾ ਪ੍ਰਚਾਰ ਕਰੋ, ਠੀਕ ਹੈ। ਤੁਹਾਡਾ ਕੋਈ ਵੀ ਮੰਨ ਲਓ ਜਿਹੜਾ ਹੈਗਾ ਕਾਰਜ ਕੀਤਾ ਹੋਇਆ ਉਹ ਗੁਰੂ ਤੇ ਜਾਂਦਾ। ਤੁਸੀਂ ਚੰਗੇ ਕੰਮ ਕਰਦੇ ਆ, ਲੋਕ ਕਹਿੰਦੇ ਭਾਈ ਵੀ ਹਾਂ ਵੀ ਇਹ ਵੀ ਬੰਦੇ ਚੰਗੇ, ਇਹਨਾਂ ਦਾ ਗੁਰੂ ਵੀ ਚੰਗਾ ਹੋਊਗਾ। ਹੁਣ ਤੁਸੀਂ ਗੁੰਡਾਗਰਦੀਆਂ ਕਰਨੀਆਂ, ਬਦਮਾਸ਼ੀਆਂ ਕਰਨੀਆਂ, ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ, ਤੇ ਲੋਕੀ ਧਰਮ ਤੋਂ ਬਾਗੀ ਹੋ ਗਏ। ਅਗਲਾ ਕਹਿੰਦਾ ਵੀ ਅਸੀਂ ਨਹੀਂ ਇਹ ਧਰਮ ਦੇ ਵਿੱਚ ਰਹਿਣਾ, ਅਸੀਂ ਇਦੋਂ ਈਸਾਈ ਬਣਨੇ ਚੰਗੇ ਆ, ਠੀਕ ਹੈ। ਵੀ ਇਹ ਗਲਤੀਆਂ ਤੁਹਾਡੀਆਂ ਵਾ। ਜਿਹੜਾ ਨੁਕਸਾਨ ਹੋਇਆ ਨਾ ਪੰਥ ਦਾ, ਉਹ ਆ ਜਿਹੜੇ ਤੁਸੀਂ ਕਰਾਮਾਤਾਂ ਦੀਆਂ ਮਨਮੁਖ ਮਤ ਦੀਆਂ ਕਹਾਣੀਆਂ, ਠੀਕ ਆ, ਮੰਨ ਲਓ ਝੂਠੀਆਂ, ਮੰਨ ਲਓ ਜੀ ਕਰਾਮਾਤਾਂ ਵਾਲੀਆਂ ਕੀਤੀਆਂ ਵਾ, ਇਹਨਾਂ ਦਾ ਕਰਕੇ ਹੋਇਆ। ਮੈਂ ਖੁਦ ਨਾਸਤਿਕ ਹੋ ਗਿਆ ਸੀ ਇੰਡੀਆ ਦੇ ਵਿੱਚ ਪਹਿਲਾਂ, ਛੋਟਾ ਹੁੰਦਾ, ਅੱਜ ਤੋਂ ਬਹੁਤ ਸਾਲ ਪਹਿਲਾਂ। ਕਾਰਨ ਕੀ ਸੀਗਾ? ਬੰਦੇ ਦੀਆਂ ਆਪਣੀਆਂ ਮਨੌਤਾਂ ਹੁੰਦੀਆਂ ਵੀ ਮੈਨੂੰ ਆਹ ਜਿਹੜੀ ਚੀਜ਼ ਆ ਮੈਨੂੰ ਮਿਲਣੀ ਚਾਹੀਦੀ ਹੈ, ਠੀਕ ਹੈ। ਚਲੋ ਮੇਰੇ ਡੈਡੀ ਦੀ ਡੈਥ ਵੀ ਹੋ ਗਈ ਸੀ, ਮੈਂ ਨੌਂ ਸਾਲ, ਕਈ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਉਹ ਬੰਦੇ ਦੀ ਜ਼ਿੰਦਗੀ ਚ ਆਉਂਦੇ ਆ। ਤੇ ਜਦੋਂ ਮੇਰੀਆਂ ਜਿਹੜੀਆਂ ਮੁਰਾਦਾਂ ਸੀਗੀਆਂ ਪੂਰੀਆਂ ਨਹੀਂ ਹੋਈਆਂ, ਤਾਂ ਮੈਂ ਇਹ ਗੱਲ ਕਹਿ ਦਿੱਤੀ ਸੀ ਵੀ ਰੱਬ ਹੈ ਨਹੀਂਗਾ, ਠੀਕ ਹੈ, ਵੀ ਅਸੀਂ ਨਹੀਂ ਮੰਨਦੇ ਮੁੰਦੇ ਕਿਸੇ ਰੱਬ ਨੂੰ। ਤੇ ਮੈਂ ਗੁਰਦੁਆਰੇ ਵੀ ਜਾਣਾ ਛੱਡ ਦਿੱਤਾ ਸੀ। ਉਸ ਟਾਈਮ ਮੈਂ ਅੰਮ੍ਰਿਤਧਾਰੀ ਨਹੀਂ ਸੀਗਾ, ਸਿੰਘ ਨਹੀਂ ਸਜਿਆ ਸੀ। ਉਹਦਾ ਕਾਰਨ ਇਹ ਸੀਗਾ ਵੀ ਬੰਦਾ ਜਦੋਂ ਆਪਣੀਆਂ ਕਰਾਮਾਤਾਂ ਦੇ ਆਧਾਰ ਤੇ, ਮੰਨ ਲਓ ਆਪਣੇ ਮਨੌਤਾਂ ਦੇ ਆਧਾਰ ਤੇ ਗੁਰੂ ਤੋਂ ਚੀਜ਼ਾਂ ਮੰਗਦਾ ਹੈ, ਮੈਨੂੰ ਆਹ ਚੀਜ਼ਾਂ ਮਿਲਣੀਆਂ ਚਾਹੀਦੀਆਂ, ਤੇ ਜਦੋਂ ਨਹੀਂ ਮਿਲਦੀਆਂ ਫਿਰ ਉਸ ਤੋਂ ਬਾਗੀ ਹੋ ਜਾਂਦਾ। ਅਸੀਂ ਤਾਂ ਇਸ ਚੀਜ਼ ਦਾ ਪ੍ਰਚਾਰ ਕਰਦੇ ਨਹੀਂ ਹੈ। ਜਿਹਨੇ ਆਉਣਾ, ਠੀਕ ਹੈ, ਵੀ ਉਹ ਕਰਾਂ ਇਹ ਚੀਜ਼ਾਂ ਛੱਡ ਕੇ ਆਵੇ ਵੀ ਜੇ ਮੈਂ ਬਾਣੀ ਪੜ੍ਹਨੀ ਆ ਮੈਨੂੰ ਸੁੱਖ ਮਿਲੂਗਾ, ਜਾਂ ਮੈਂ ਕੋਈ ਫਾਇਦੇ ਵਾਸਤੇ ਬਾਣੀ ਪੜ੍ਹ ਲਾਂ। ਗੁਰਜਿੰਦਰ ਸਿੰਘ ਕੋਈ ਫਾਇਦੇ ਵਾਸਤੇ ਗੁਰਬਾਣੀ ਨਹੀਂ ਪੜ੍ਹਦਾ ਹੈਗਾ ਵੀ ਮੈਨੂੰ ਆਹ ਆਹ ਮਿਲੂਗਾ। ਨਾ, ਅਸੀਂ ਤਾਂ ਸੱਚ ਦੀ ਗੱਲ ਕਰ ਰਹੇ। ਬਾਣੀ ਪੜ੍ਹਨ ਵਾਲਿਆਂ ਦੇ ਤਾਂ ਦੁਸ਼ਮਣ ਹੀ ਬਣਦੇ ਆ। ਮੇਰੀ ਤਾਂ ਹਰੇਕ ਦੇ ਨਾਲ ਹੀ ਦੁਸ਼ਮਣੀ, ਕਿਉਂਕਿ ਜਦੋਂ ਹਰੇਕ ਦੇ ਉੱਤੇ ਗੱਲ ਕਰਨੀ ਆ ਵੀ ਆਹ ਪਖੰਡ ਆ ਜੀ, ਆਹ ਠੀਕ ਨਹੀਂ ਹੈਗਾ, ਕੋਈ ਬਾਬਾ ਹੈਗਾ, ਸਾਡਾ ਹਰੇਕ ਨਾਲ ਹੀ ਵੈਰ ਆ, ਠੀਕ ਆ। ਜਿਹੜਾ ਬੰਦਾ ਝੂਠ ਦਾ ਕਰਮ ਕਰਦਾ ਤੇ ਸਾਨੂੰ ਕਿਹੜਾ ਕੋਈ ਫਾਇਦਾ ਹੁੰਦਾ ਇਹਦੇ ਵਿੱਚ, ਠੀਕ ਹੈ। ਪਤਾ ਨਹੀਂ ਕਿੱਥੇ ਕੋਈ ਕੁੱਟ ਜਾਵੇ, ਮਾਰ ਜਾਵੇ, ਕੋਈ ਹਮਲਾ ਹੋ ਜਾਏ, ਠੀਕ ਹੈ, ਜਾਂ ਅਸੀਂ ਕਿਸੇ ਨੂੰ ਮਾਰ ਦਈਏ, ਕੁਝ ਵੀ ਆ। ਪਰ ਇਹ ਸਾਰੇ ਜਿਹੜੇ ਫਸਾਦ ਦੀ ਜੜ੍ਹ ਆ, ਠੀਕ ਹੈ, ਜਦੋਂ ਦਾ ਮਤਲਬ ਵੀ ਬੰਦਾ ਸੱਚ ਬੋਲਣ ਲੱਗਦਾ, ਉਹ ਕੋਈ ਚੰਗੀ ਗੱਲ ਨਹੀਂ ਹੈਗੀ। ਮਤਲਬ ਹੈ ਤਾਂ ਸਮਾਜ ਦੇ ਵਿੱਚ ਨੁਕਸਾਨ ਹੀ ਹੁੰਦਾ ਉਹਦਾ ਵੀ, ਪਰ ਇੱਕ ਜਨੂਨ ਹੁੰਦਾ ਜਿਹੜਾ ਸੱਚ ਬੋਲਣ ਦੀ ਗੱਲ ਆ ਨਾ, ਜਾਂ ਸੱਚਾਈ ਦੀ ਜਾਂ ਬਾਣੀ ਦੇ ਲੜ ਕੋਈ ਲੱਗਦਾ, ਕਿ ਜਨੂਨ ਹੁੰਦਾ। ਬੰਦਾ ਕਹਿੰਦਾ ਨਹੀਂ ਵੀ ਆਪਣਾ ਆਪ ਵੀ ਗਵਾ ਦਿਆਂਗੇ, ਪਰ ਇਹ ਗੱਲ ਜਿਹੜੀ ਹੈਗੀ ਕੋਈ ਕਿਸੇ ਨੂੰ ਸੱਚ ਪਤਾ ਲੱਗ ਜਾਵੇ ਨਾ, ਉਹ ਰਹਿੰਦੀ ਨਹੀਂ ਹੈਗੀ। ਬੰਦਾ ਕਹਿੰਦਾ ਨਹੀਂ ਯਾਰ, ਹੁਣ ਜੇ ਕੋਈ ਬੰਦਾ ਕਹਿੰਦਾ ਨਾ ਵੀ ਦੋ ਤੋਂ ਦੋ ਚਾਰ ਹੁੰਦੇ ਆ, ਤੇ ਇੱਕ ਬੰਦਾ ਕਹਿ ਰਿਹਾ ਵੀ ਨਹੀਂ ਜੀ ਦੋ ਤੋਂ ਦੋ ਪੰਜ ਹੁੰਦੇ ਆ, ਜਿਹੜਾ ਪੜ੍ਹਿਆ ਲਿਖਿਆ ਬੰਦਾ ਵਾ ਉਹਦੇ ਕੋਲ ਨਹੀਂ ਚੁੱਪ ਰਹਿ ਹੁੰਦਾ ਭਾਈ, ਉਹਨੇ ਕਹਿਣਾ ਵੀ ਨਹੀਂ ਜੀ ਦੋ ਤੋਂ ਦੋ ਚਾਰ ਹੀ ਹੁੰਦੇ ਆ, ਦੋ ਤੋਂ ਦੋ ਪੰਜ ਨਹੀਂ ਹੁੰਦੇ ਹੈਗੇ, ਠੀਕ ਆ। ਹੁਣ ਏਦੇ ਸੱਚ ਆ, ਜਿਹੜਾ ਬੰਦੇ ਨੂੰ ਪਤਾ ਲੱਗ ਜਾਂਦਾ, ਸੋਝੀ ਆ ਜਾਂਦੀ ਆ, ਉਹਦਾ ਦਿਮਾਗ ਕੰਮ ਕਰਨ ਲੱਗ ਜਾਂਦਾ ਆ, ਉਹ ਬੰਦਾ ਉਹਨਾਂ ਚੀਜ਼ਾਂ ਤੇ ਸਵਾਲ ਉਠਾਉਣ ਲੱਗ ਜਾਂਦਾ। ਪਰ ਹਾਂ, ਇੱਕ ਗੱਲ ਜ਼ਰੂਰ ਆ ਵੀ ਜਿਹੜੀ ਤਰਕ ਤੁਸੀਂ ਗੱਲ ਕਰਦੇ ਜਾਂ ਕਿੰਤੂ ਪਰੰਤੂ ਕਰਦੇ ਆ, ਉਹ ਝੂਠ ਦੇ ਹੀ ਹੁੰਦਾ ਆ। ਜਿਹੜਾ ਸੱਚ ਆ ਉਹਦੇ ਤੇ ਤਰਕ ਕੀ ਕਰੋਗੇ ਯਾਰ, ਜੇ ਕਰੋਗੇ ਵੀ ਉਹਨੂੰ ਕੋਈ ਫਰਕ ਨਹੀਂ, ਸੱਚ ਨੇ ਸੱਚ ਹੀ ਰਹਿਣਾ, ਕਿਉਂਕਿ ਉਹ ਇੱਕ ਹੁੰਦਾ ਆ।
ਅੱਜ ਮੰਨ ਲਓ ਕਿਸੇ ਸੱਚੀ ਚੀਜ਼ ਨੂੰ ਆਪਾਂ ਝੂਠੀ ਸਾਬਤ ਕਰ ਵੀ ਦਿੰਨੇ, ਮੰਨ ਲਓ ਕੋਈ ਪਾਵਰ ਨਾਲ ਕਰ ਵੀ ਦਿੰਨੇ, ਕੱਲ ਨੂੰ ਫੇਰ ਉਹ ਚੀਜ਼ ਸਾਹਮਣੇ ਆ ਜਾਣੀ ਹੈ। ਸੱਚ ਕਦੇ ਵੀ ਲੁਕਿਆ ਨਹੀਂ ਲੁਕਦਾ ਹੁੰਦਾ, ਉਹ ਸਾਹਮਣੇ ਆਉਣਾ ਹੀ ਆ ਤੇ ਰਹਿੰਦੀ ਦੁਨੀਆ ਤੱਕ ਰਹਿਣਾ। ਠੀਕ ਹੈ, ਜਿਹੜੀਆਂ ਕਰਾਮਾਤਾਂ ਤੁਸੀਂ ਜਗ੍ਹਾ ਦੇ ਨਾਲ ਜੋੜਦੇ ਆ, ਕੋਈ ਕਿਸੇ ਸਥਾਨ ਦੇ ਨਾਲ ਜੋੜਦੇ ਆ ਨਾ, ਉਹਦੇ ਵਿੱਚ ਗੁਰਜਿੰਦਰ ਸਿੰਘ ਵਿਸ਼ਵਾਸ ਨਹੀਂ ਰੱਖਦਾ। ਹਾਂ, ਤੁਸੀਂ ਬਾਣੀ ਪੜ੍ਹੋ, ਆਪਣਾ ਚੰਗਾ ਜੀਵਨ ਬਣਾਓ, ਠੀਕ ਹੈ, ਸਿਮਰਨ ਬੰਦਗੀ ਕਰੋ, ਮੈਡੀਟੇਸ਼ਨ ਕਰੋ, ਤੁਹਾਡੀ ਤੇ ਕੋਈ ਕਿਰਪਾ ਹੋਣੀ ਹੋਈ, ਕੋਈ ਕਰਾਮਾਤ ਵਾਪਰਨੀ ਹੋਈ, ਪਰਮੇਸ਼ਰ ਵਰਤਾ ਸਕਦਾ ਵਾ। ਇਸ ਚੀਜ਼ ਤੋਂ ਮੈਂ ਬਾਗੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।